ਅੱਜ ਪਤਾ ਨਹੀਂ ਕਿਹੜੇ ਪਾਸੋਂ ਦਿਨ ਚੜ੍ਹ ਗਿਆ। ਛੋਟਾ ਕੀ ਵੱਡਾ ਕੀ, ਸਾਡੇ ਘਰ ਤਾਂ ਦੋ ਦੋ ਮੰਤਰੀ ਇਕੱਠੇ ਹੋ ਗਏ। ਓਏ ਭਾਈ ਕਾਹਨੂੰ, ਇਹਨੂੰ ਤਾਂ ਮੈਂ ਸਦਾ ਲਿਆ। ਕੀ ਗੱਲ ਜੀ, ਕਿ ਕੋਈ ਇਹਦੇ ਨਾਲ ਅੰਦਰਲੀ ਗੱਲ ਕਰਨੀ ਆ? ਓ ਭਾਈ ਕਾਹਨੂੰ, ਓਏ ਮੈਨੂੰ ਇੱਕ ਦਿਨ ਕਹਿੰਦਾ ਇਹ ਤੇਰਾ ਮੈਂ ਘਰ ਬੰਨ੍ਹਾਂ। ਓ ਮੈਂ ਕਿਹਾ ਬੰਨ੍ਹ ਦੇ, ਇਹਦੇ ਨਾਲੋਂ ਹੋਰ ਚੰਗੀ ਗੱਲ ਕਿਹੜੀ ਆ? ਆ ਕਿੱਥੋਂ ਕਹਿੰਦਾ? ਹਰਿਆਣੇ ਚੋਂ। ਓਏ ਅੱਛਾ, ਉਹ ਫੇਰ ਤਾਂ ਇਹ ਬਾਹਲੇ ਕੰਮ ਕਰਦਾ। ਉਹ ਕਿਵੇਂ? ਉਹ ਨਾਲ ਤਾਂ ਉੱਥੇ ਜਾ ਕੇ ਹਵੇਲੀ ਕਰ ਆਉਂਦਾ, ਨਾਲੇ ਆਪਦੇ ਸਹੁਰੇ ਜਾ ਆਉਂਦਾ, ਨਾਲੇ ਇਹ ਥਾਂ ਦੇਖ ਆਉਂਦਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੇ ਤੁਸੀਂ ਮੈਨੂੰ ਕਹਿ ਰੱਖਿਆ ਰਿਸ਼ਤੇ ਦਾ, ਨਾਲੇ ਤੁਸੀਂ ਮਾਂ ਨੂੰ, ਪਹਿਲਾਂ ਤੁਸੀਂ ਇੱਕ ਨਹੀਂ ਰੱਖੀ, ਹੁਣ ਤੁਸੀਂ ਦੋ ਦੋ ਰੱਖਣ ਨੂੰ ਫਿਰਦੇ ਹੋ। ਓਏ ਕਿਹੜੀਆਂ ਦੋ ਦੋ ਭਾਈ, ਉਹ ਮੇਰੇ ਤਾਂ ਹੁਣ ਉਮਰ ਜੀ ਦਿਨੋਂ ਦਿਨ ਘਟਦੀ ਜਾਂਦੀ ਆ, ਮੈਨੂੰ ਤਾਂ ਫਿਕਰ ਹੋ ਗਿਆ। ਉਹ ਮੈਂ ਕਿਹਾ ਦਵਾ ਦਵ ਹੋ ਜੇ ਕਿਸੇ ਪਾਸੋਂ ਟਾਂਕਾ ਫਿੱਟ। ਮੈਨੂੰ ਤਾਂ ਹੁਣ ਸੁਪਨੇ ਵਿੱਚ ਕਦੇ ਕਦੇ ਜਮਦੂਤ ਵੀ ਦਿਖਣ ਲੱਗ ਗਏ।